ਗੁਰੂ ਸੰਗਤ ਜੀ, ਅੱਜ ਦਾ ਜਿਹੜਾ ਦਿਹਾੜਾ ਹੈ, ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਇੱਕ ਪ੍ਰੇਰਨਾਦਾਇਕ ਦਿਨ ਹੈ, ਕਿਉਂਕਿ ਅਸੀਂ ਅਰਦਾਸ ਕਰਦੇ ਹਾਂ। ਅਰਦਾਸ ਸਾਡੇ ਜੀਵਨ ਦਾ ਆਧਾਰ ਹੈ ਔਰ ਅਰਦਾਸ ਦੇ ਵਿੱਚ ਅਸੀਂ ਆਪਣੇ ਗੁਰੂ ਸਾਹਿਬਾਨ ਨੂੰ, ਆਪਣੇ ਪੰਜ ਪਿਆਰਿਆਂ ਨੂੰ, ਪੰਥ ਨੂੰ ਯਾਦ ਕਰਦੇ ਹਾਂ, ਗੁਰੂ ਅਸਥਾਨਾਂ ਨੂੰ ਯਾਦ ਕਰਦੇ ਹਾਂ। ਉੱਥੇ ਤੀਸਰੇ ਪਹਿਰੇ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਅਸੀਂ ਯਾਦ ਕਰਦੇ ਹਾਂ, ਜਿਸ ਵੇਲੇ ਪੜ੍ਹਦੇ ਹਾਂ, ਚਰਖੜੀਆਂ ਤੇ ਚੜ੍ਹੇ। ਮਾਫੀ ਮੰਗ ਕੇ ਬੇਨਤੀ ਕਰਦਾ, ਅਰਦਾਸ ਤਾਂ ਅਸੀਂ ਬਹੁਤ ਵਾਰੀ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਸਾਡੇ ਦਿਲ ਦਿਮਾਗ ਦੇ ਵਿੱਚੋਂ ਉਹਨਾਂ ਸੂਰਮਿਆਂ ਦਾ ਇਤਿਹਾਸ ਨਿਕਲ ਜਾਂਦਾ, ਉਹਨਾਂ ਦੇ ਨਾਮ ਵੀ ਵਿਸਰ ਜਾਂਦੇ ਆ ਵੀ ਚਰਖੜੀਆਂ ਤੇ ਕੌਣ ਚੜ੍ਹਿਆ ਸੀ। ਤੁਸੀਂ ਪੁੱਛ ਕੇ ਦੇਖ ਲਓਗੇ। ਪਰ ਅਰਦਾਸ ਅਸੀਂ ਕਰਦੇ ਹਾਂ, ਪਰ ਜਦੋਂ ਸਾਨੂੰ ਉਹਨਾਂ ਸਿੱਖਾਂ ਦਾ, ਉਹਨਾਂ ਮਰਜੀਵੜਿਆਂ ਦਾ, ਸ਼ਹੀਦਾਂ ਦਾ ਇਤਿਹਾਸ ਪਤਾ ਹੋਏਗਾ ਤੇ ਅਰਦਾਸ ਕਰਦੇ ਹਾਂ, ਸਾਨੂੰ ਭਰੋਸਾ ਹੋਏਗਾ ਵੀ ਇੰਨਾ ਗੁਰੂ ਦੇ ਉੱਪਰ ਵਿਸ਼ਵਾਸ, ਜਿਨ੍ਹਾਂ ਨੇ ਆਪਣਾ ਸਭ ਕੁਝ ਹੀ ਆਪਣੇ ਗੁਰੂ ਦੇ ਵਾਸਤੇ ਵਾਰ ਦਿੱਤਾ, ਆਪਣਾ ਆਪਣਾ ਕੁਰਬਾਨ ਕਰ ਦਿੱਤਾ, ਆਪਣੇ ਹਿੱਤਾਂ ਨੂੰ ਨਹੀਂ, ਕੌਮ ਦੇ ਹਿੱਤਾਂ ਨੂੰ ਅੱਗੇ ਰੱਖਿਆ। ਤੇ ਜਦੋਂ ਅਸੀਂ ਪੁਰਾਤਨ ਸਿੱਖਾਂ ਨੂੰ ਦੇਖਦੇ ਹਾਂ, ਅਜੋਕੇ ਸਿੱਖਾਂ ਦਾ ਜੀਵਨ ਦੇਖਦੇ ਹਾਂ, ਤੇ ਬਹੁਤ ਅੰਤਰ ਹੈ ਸਾਧ ਸੰਗਤ। ਜਿਸ ਵੇਲੇ ਜ਼ਕਰੀਆ ਖਾਨ ਜਿਹੜਾ ਸੀ ਸਿੱਖਾਂ ਦੇ ਉੱਪਰ ਜ਼ੁਲਮ ਕਰਦਾ ਹੈ, ਇੱਥੋਂ ਤੱਕਰ ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣ ਗਿਆ। ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਆ, ਪਰ ਸਮੇਂ ਦੀਆਂ ਜਿਹੜੀਆਂ ਹਕੂਮਤਾਂ ਸੀ ਔਰ ਖਾਸ ਕਰਕੇ ਜ਼ਕਰੀਆ ਖਾਨ, ਉਹਨੇ ਆਖਿਆ ਵੀ ਹੁਣ ਇਹਨਾਂ ਨਾਲ ਸੁਲ੍ਹਾ ਕਰਕੇ ਚੱਲਣਾ ਹੀ ਚੰਗੀ ਗੱਲ ਹੈ, ਕਿਉਂਕਿ ਇਹ ਮਾਰਿਆ ਮੁੱਕਦੇ ਨਹੀਂ ਹਨ। ਸਾਡਾ ਤਾਂ ਅਖਾਣ ਸੀ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤੇ ਸਾਧ ਸੰਗਤ ਜੀ, ਜ਼ਕਰੀਆ ਖਾਨ ਨੇ ਇੱਕ ਗੁਰੂ ਕੇ ਸਿੱਖ ਨੂੰ ਚੁਣਿਆ, ਉਹ ਸੀ ਭਾਈ ਸੁਬੇਗ ਸਿੰਘ ਜੀ, ਜਿਹੜੇ ਸਰਕਾਰੀ ਅਧਿਕਾਰੀ ਸਨ। ਬਹੁਤ ਪ੍ਰਮਾਤਮਾ ਦੀ ਕਿਰਪਾ ਸੀ। ਲਾਹੌਰ ਦੇ ਨਾਲ ਹੀ ਉਹਨਾਂ ਦਾ ਪਿੰਡ ਸੀ ਜੰਬਰ, ਤੇ ਉਹਨਾਂ ਨੂੰ ਇਤਿਹਾਸ ਦੇ ਵਿੱਚ ਮਿਲਵਰਤਨੀਆਂ ਸਿੰਘ ਕਹਿੰਦੇ ਆ। ਜ਼ਕਰੀਆ ਖਾਨ ਨੇ ਆਖਿਆ ਵੀ ਅਸੀਂ ਨਵਾਬੀ ਦੇਣੀ ਚਾਹੁੰਦੇ ਹਾਂ ਸਿੱਖਾਂ ਨੂੰ, ਖਿੱਲਤ ਦੇਣੀ ਚਾਹੁੰਦੇ ਹਾਂ ਸਿੱਖਾਂ ਨੂੰ।
ਉਹ ਕਹਿਣ ਲੱਗਾ ਵੀ ਸਿੱਖਾਂ ਨੇ ਕਿਸੇ ਦੀ ਖੈਰਾਤ ਲਈ ਤਾਂ ਹੈ ਨਹੀਂ ਅੱਜ ਤੱਕ, ਚਲੋ ਮੈਂ ਪੁੱਛ ਲੈਣਾ। ਪੰਜ ਪਿੰਡਾਂ ਦੀ ਜ਼ਮੀਨ ਨਵਾਬੀ ਇਹ ਸਰਕਾਰ ਵੱਲੋਂ ਭੇਜਿਆ। ਭਾਈ ਸੁਭੇਗ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਆਏ। ਉੱਥੇ ਉਸ ਵੇਲੇ ਇਤਿਹਾਸ ਲਿਖਦਾ ਕਿ ਉਸ ਵੇਲੇ ਕੋਈ ਗੁਰੂ ਕੇ ਪਿਆਰੇ ਜਿਹੜੇ ਮੁਖੀਆ ਸਿੱਖ ਸਨ, ਭਾਈ ਦਰਬਾਰਾ ਸਿੰਘ ਜੀ ਸਨ। ਜਦੋਂ ਸਿੱਖਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਨਕਾਰ ਕਰ ਦਿੱਤਾ। ਪਰ ਭਾਈ ਸੁਭੇਗ ਸਿੰਘ ਦੀ ਜਿਹੜੀ ਸੋਚ ਸੀ ਲੰਬੇਰੀ ਸੀ। ਉਹਨਾਂ ਨੇ ਆਖਿਆ ਵੀ ਆਪਾਂ ਜੰਗਲਾਂ ਦੇ ਵਿੱਚ ਰਹਿੰਦੇ ਹਾਂ, ਕੋਠੀ ਘੋੜਿਆਂ ਦੀਆਂ ਕਾਠੀਆਂ ਤੇ ਸਾਡੀ ਜ਼ਿੰਦਗੀ ਨਿਕਲ ਜਾਣੀ ਹੈ। ਹੁਣ ਸਾਨੂੰ ਜੇ ਸਮਾਂ ਸਰਕਾਰ ਦੇ ਰਹੀ ਹੈ ਥੋੜ੍ਹਾ ਜਿਹਾ, ਤੇ ਆਪਾਂ ਥੋੜ੍ਹਾ ਜਿਹਾ ਆਪਣੀ ਤਿਆਰੀ ਕਰ ਲਈਏ ਤੇ ਆਪਣੇ ਘਰਾਂ ਵਿੱਚ ਰਹੀਏ ਤੇ ਔਰ ਕੌਮ ਦੀ ਚੜ੍ਹਦੀ ਕਲਾ ਵਾਸਤੇ ਹੋਰ ਤਿਆਰੀ ਕਰਕੇ ਰੱਖੀਏ। ਸਮਾਂ ਤਾਂ ਅੱਗੇ ਵੀ ਇੱਦਾਂ ਦੇ ਆਉਣਾ, ਅੱਜ ਵੀ ਉਹੀ ਸਮਾਂ। ਕਹਿਣ ਲੱਗੇ ਠੀਕ ਹੈ। ਪਰ ਦੇਖੋ ਕਿੰਨੀ ਦੌੜ ਸੀ। ਅੱਜ ਛੋਟੇ ਛੋਟੇ ਗੁਰਦੁਆਰਿਆਂ ਵਿੱਚ ਪ੍ਰਧਾਨ ਬਣਨ ਲਈ ਲੋਕੀ ਮਰਦੇ ਫਿਰਦੇ ਆ। ਉਸ ਵੇਲੇ ਕੌਮ ਦਾ ਜਥੇਦਾਰ ਬਣਨਾ, ਨਵਾਬੀ ਲੈਣ ਵਾਸਤੇ ਕੋਈ ਤਿਆਰ ਨਹੀਂ ਹੈ। ਬੋਲੇ ਤੂੰ ਲੈ, ਕਹਿੰਦੇ ਤੂੰ ਲੈ। ਫਿਰ ਸਲਾਹ ਹੋਈ ਵੀ ਭਾਈ ਕਪੂਰ ਸਿੰਘ ਨੂੰ ਦੇ ਦਿਓ, ਜਿਹੜਾ ਘੋੜਿਆਂ ਦੀ ਸੇਵਾ ਕਰਦਾ ਸੀ, ਘੋੜਿਆਂ ਦੀ ਲਿੱਦ ਚੁੱਕਦਾ। ਉਹਨੂੰ ਬੁਲਾਇਆ ਗਿਆ, ਉਹਨੇ ਵੀ ਇਨਕਾਰ ਕਰ ਦਿੱਤਾ। ਪਰ ਪੰਜ ਪਿਆਰੇ ਨੇ ਹੁਕਮ ਕੀਤਾ, ਨਵਾਬੀ ਦਿੱਤੀ ਗਈ। ਨਵਾਬ ਕਪੂਰ ਸਿੰਘ ਉਹਨਾਂ ਦਾ ਨਾਮ ਹੋਇਆ। ਇਹ ਸਮਾਂ ਜਿਹੜਾ ਸੀ ਥੋੜ੍ਹਾ ਜਿਹਾ ਸੁਖਾਵਾਂ ਜਿਹਾ ਨਿਕਲਿਆ, ਪਰ ਜ਼ਕਰੀਆ ਖਾਨ ਮਰ ਗਿਆ ਤੇ ਉਹਦੇ ਤਿੰਨ ਪੁੱਤਰ ਸੀ। ਉਹ ਤੋਂ ਪੁੱਤਰ ਜਿਹੜਾ ਸੀ ਜਹੀਆ ਖਾਨ, ਉਹ ਪੰਜਾਬ ਦਾ ਗਵਰਨਰ ਬਣ ਗਿਆ। ਉਹ ਬਣਦੇ ਸਾਰ ਸਿੱਖਾਂ ਦੇ ਉੱਪਰ ਹੋਰ ਜ਼ੁਲਮ ਸ਼ੁਰੂ ਕਰ ਦਿੱਤੇ ਉਸਨੇ। ਔਰ ਭਾਈ ਸੁਭੇਗ ਸਿੰਘ ਜੀ ਦਾ ਪੁੱਤਰ ਅਠਾਰਾਂ ਸਾਲ ਦੀ ਉਮਰ ਹੈ ਜਿੱਦਣ ਅੱਜ ਦੇ ਦਿਨ ਸ਼ਹਾਦਤ ਹੁੰਦੀ ਹੈ ਸਤਾਰਾਂ ਸੌ ਪੰਤਾਲੀ ਦੇ ਵਿੱਚ। ਤੇ ਉਹ ਅਲੱਗ-ਅਲੱਗ ਘਟਨਾਵਾਂ ਲਿਖੀਆਂ ਗਈਆਂ, ਪਰ ਮੁੱਖ ਕਾਰਨ ਜਿਹੜਾ ਸੀ ਉਹ ਮੌਲਵੀ ਦੇ ਘਰ ਅਰਬੀ ਤੇ ਫਾਰਸੀ ਪੜ੍ਹਨ ਜਾਂਦਾ ਸੀ। ਤੇ ਉਹਨੇ ਹੁਣ ਸੋਚਿਆ ਵੀ ਇਸ ਨੂੰ ਇਸਲਾਮ ਦੇ, ਕਿਉਂਕਿ ਬਹੁਤ ਸੋਹਣਾ ਸੀ, ਬਹੁਤ ਤਾਕਤਵਰ ਨੌਜਵਾਨ ਸੀ, ਤੇ ਵੀ ਕਿਹਨੂੰ ਇਸਲਾਮ ਦੇ ਵਿੱਚ ਕਿਸ ਤਰ੍ਹਾਂ ਲਿਆਈਏ। ਉਹਨੂੰ ਲਾਲਚ ਵੀ ਦਿੱਤਾ ਗਿਆ ਕਿ ਮੇਰੀ ਲੜਕੀ ਦੇ ਨਾਲ ਤੇਰਾ ਨਿਕਾਹ ਕਰ ਦਿੰਦੇ ਹਾਂ, ਤੂੰ ਇਸਲਾਮ ਦੇ ਵਿੱਚ ਆ। ਸਾਫ਼ ਇਨਕਾਰ ਕੀਤਾ। ਇਤਿਹਾਸ ਪੜ੍ਹਿਆ ਸੀ ਨਾ। ਭਾਈ ਸੁਭੇਗ ਸਿੰਘ ਨੇ ਆਖਿਆ, ਪੁੱਤਰਾ ਗੱਲ ਯਾਦ ਰੱਖੀਂ, ਉਹ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੇ ਧਰਮ ਨਹੀਂ ਛੱਡਿਆ ਸੀ। ਦੇਖੋ ਇਤਿਹਾਸ ਤਾਂ ਹੀ ਬਣਿਆ, ਅੱਜ ਅਸੀਂ ਤਾਂ ਹੀ ਉਹਨਾਂ ਨੂੰ ਯਾਦ ਕਰਦੇ ਹਾਂ, ਧਰਮ ਤੋਂ ਡੋਲੇ ਨਹੀਂ ਸਨ। ਜੇ ਅੱਜ ਦਾ ਆਪਾਂ ਸਮਾਂ ਦੇਖਦੇ ਹਾਂ, ਅੱਜ ਜ਼ਰੂਰ ਅਸੀਂ ਅਰਦਾਸ ਤਾਂ ਜ਼ਰੂਰ ਕਰ ਰਹੇ ਹਾਂ, ਪਰ ਅਸੀਂ ਬੱਚਿਆਂ ਨੂੰ ਦੱਸ ਨਹੀਂ ਰਹੇ ਵੀ ਆਪਣੇ ਧਰਮ ਤੋਂ ਅਸੀਂ ਅੱਗੇ ਪਿੱਛੇ ਨਹੀਂ ਜਾਣਾ। ਅਰਦਾਸ ਤਾਂ ਅਸੀਂ ਦੋ ਟਾਈਮ ਕਰ ਰਹੇ ਹਾਂ।
ਮੈਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਾ, ਜੇ ਅਸੀਂ ਇਮਾਨਦਾਰੀ ਦੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੱਸ ਦਈਏ ਨਾ, ਅਰਦਾਸ ਹੀ ਸੁਣਾ ਦਈਏ ਉਹਨਾਂ ਨੂੰ ਇਤਿਹਾਸ ਦੀ, ਹੋ ਹੀ ਨਹੀਂ ਸਕਦਾ ਕਿ ਇੱਕ ਇੰਚ ਵੀ ਬੱਚਾ ਜਿਹੜਾ ਸਿੱਖੀ ਤੋਂ ਦੂਰ ਹੋ ਜਾਏ, ਜਾਂ ਨਾ ਬੱਚੀ ਨਾ ਬੱਚਾ। ਯਾਦ ਕਰਦੇ ਹਾਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇੱਕ ਇੱਕ ਸ਼ਬਦ ਜਿਹੜਾ ਅਰਦਾਸ ਦਾ, ਤੇ ਸਾਢੇ ਪੰਜ ਸੌ ਸਾਲ ਦਾ ਇਤਿਹਾਸ ਦਾ ਅਸੀਂ ਇਕੱਠਾ ਪੜ੍ਹਦੇ ਹਾਂ ਸਾਢੇ ਤਿੰਨ ਮਿੰਟ ਦੇ ਵਿੱਚ, ਤੇ ਉਸ ਨੇ ਇਨਕਾਰ ਕੀਤਾ। ਇੱਥੋਂ ਤੱਕ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ। ਫਿਰ ਦੋਨਾਂ ਪਿਓ ਪੁੱਤਰ ਨੂੰ ਗ੍ਰਿਫਤਾਰ ਕੀਤਾ ਗਿਆ, ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ ਨੂੰ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਸ਼ੱਦਦ ਕੀਤਾ ਗਿਆ ਸਾਧ ਸੰਗਤ ਜੀ। ਔਰ ਕੱਲੇ ਕੱਲੇ ਨੂੰ ਅਲੱਗ-ਅਲੱਗ ਸਮਝਾਉਂਦੇ ਸੀ, ਕੱਲੇ ਕੱਲੇ ਨੂੰ, ਤੇ ਉਹ ਕਹਿੰਦੇ ਅਸੀਂ ਤਾਂ ਨਹੀਂ। ਇੱਕ ਦਿਨ ਸੁਬੇਗ ਸਿੰਘ ਨੂੰ ਆਖਿਆ ਸੀ ਵੀ ਤੇਰਾ ਤਾਂ ਪਰਿਵਾਰ ਹੀ ਖਤਮ ਹੋ ਜਾਏਗਾ, ਤੇਰਾ ਪੁੱਤਰ ਸ਼ਹੀਦ ਹੋ ਜਾਏਗਾ, ਤੇ ਅੱਗੇ ਤੇਰੀ ਵੰਸ਼ ਨਹੀਂ ਚੱਲਣੀ, ਤੇਰੀ ਕੁੱਲ ਨਹੀਂ ਚੱਲੇਗੀ। ਉਹਨੇ ਇੱਕ ਬਚਨ ਕਿਹਾ ਸੀ, ਕਹਿੰਦੇ ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਸਾਡੀ ਖਾਤਰ ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ, ਆਪਣਾ ਸਰਵੰਸ ਵਾਰ ਦਿੱਤਾ। ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਵੀ ਅਸੀਂ ਕੁੱਲ ਰੱਖ ਕੇ, ਬੱਚਾ ਰੱਖ ਕੇ ਅਸੀਂ ਕਿਹੜੇ ਵੱਡੇ ਬਣ ਜਾਵਾਂਗੇ। ਅੱਜ ਯਾਦ ਕਰਦੀ ਨਾ ਕੌਮ, ਜਿੱਥੇ ਗੁਰਦੁਆਰਾ, ਜਿੱਥੇ ਅਰਦਾਸ ਹੁੰਦੀ ਹੈ, ਉਹ ਚਰਖੜੀਆਂ ਤੇ ਚੜ੍ਹੇ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਨੂੰ ਯਾਦ ਕਰਦੇ। ਧਰਮ ਤੋਂ ਡੋਲੇ ਨਹੀਂ, ਧਰਮ ਨਹੀਂ ਹਾਰਿਆ। ਬੜਾ ਸੋਹਣਾ ਲਿਖਿਆ ਇਤਿਹਾਸ ਵਿੱਚ। ਉਹ ਦੋ ਚੱਕਰੇ ਜਿਹੇ ਲੱਕੜੀ ਦਾ ਆਪਾਂ ਫੋਟੋ ਤੇ ਦੇਖਦੇ ਹਾਂ, ਫਿਰ ਉਹਦੇ ਉੱਪਰ ਲੋਹੇ ਦੀਆਂ ਕਟਾਰਾਂ ਲਾਈਆਂ ਗਈਆਂ, ਦੋਨਾਂ ਨੂੰ ਉਹਨਾਂ ਦੇ ਵਿੱਚ ਬੰਨ੍ਹ ਦਿੱਤਾ ਗਿਆ। ਉਹਨੂੰ ਬਹੁਤ ਘੁਮਾਇਆ। ਇਤਿਹਾਸ ਲਿਖਿਆ, ਚਰਖੜੀ ਚਾੜ੍ਹ ਬਹੁਤ ਘੁਮਾਇਆ, ਵਾਹਿਗੁਰੂ ਤਿਨ ਨਾਹਿ ਭੁਲਾਇਆ। ਪਰ ਉਹਨਾਂ ਨੇ ਪਰਮੇਸ਼ਰ ਨਾਲ ਉਹਨਾਂ ਦਾ ਪਿਆਰ ਸੀ, ਉਹ ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਨੂੰ ਪ੍ਰਾਪਤ ਕਰਕੇ ਆਪਣੇ ਗੁਰੂ ਦੇ ਬਚਨਾਂ ਤੋਂ ਕੁਰਬਾਨ ਹੋ ਗਏ, ਜ਼ੁਲਮ ਦੇ ਅੱਗੇ ਝੁਕੇ ਨਹੀਂ ਸਨ। ਇਸੇ ਕਰਕੇ ਆਪਾਂ ਯਾਦ ਕਰਦੇ ਹਾਂ ਚਰਖੜੀਆਂ ਤੇ ਚੜ੍ਹੇ, ਉਹਦੇ ਵਿੱਚ ਇਹ ਪੜ੍ਹਦੇ ਹਾਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ।